ਆਪਿ ਨੂੰ ਪਛਾਣੁ – ਸ਼ਾਹ ਹੁਸੈਨ। ਇਹ ਸਾਡੀ ਸਾਹਿਤਮਾਲਾ ਪਾਠ ਪੁਸਤਕ ਵਿੱਚ ਸ਼ਾਹ ਹੁਸੈਨ ਦੀ ਕਾਫੀ ਜਿਹੜੀ ਸ਼ਾਮਲ ਹੈ, ਆਪਿ ਨੂੰ ਪਛਾਣੁ। ਕੀ ਹੈ ਇਹਦਾ ਕੇਂਦਰੀ ਭਾਵ? ਮਨੁੱਖ ਦੇ ਸਿਰ ਤੇ ਚੜ੍ਹ ਖੜੀ ਆਪਣੀ ਮੌਤ ਦਾ ਖਿਆਲ ਕਰਦਿਆਂ ਨਸ਼ਟ ਹੋਣ ਵਾਲੇ ਸੰਸਾਰਿਕ ਪਦਾਰਥਾਂ ਅਤੇ ਆਪਣੇ ਹੰਕਾਰ ਦਾ ਤਿਆਗ ਕਰਕੇ ਆਪਣੇ ਆਪ ਦੀ ਪਹਿਚਾਣ ਕਰਨੀ ਚਾਹੀਦੀ ਹੈ। ਇਸ ਤਰ੍ਹਾਂ ਉਸ ਨੂੰ ਪਰਮਾਤਮਾ ਦੇ ਨਾਲ ਮਿਲਣਾ ਸੌਖਾ ਹੋਵੇਗਾ। ਕੀ ਕਹਿੰਦਾ ਸ਼ਾਹ ਹੁਸੈਨ ਵੀ ਮਨੁੱਖ ਦੇ ਮੌਤ ਹੈ ਜਿਹੜੀ ਉਹ ਸਿਰ ਤੇ ਖੜੀ ਹੈ ਤੇ ਉਹਨੂੰ ਕੀ ਕਰਨਾ ਚਾਹੀਦਾ ਵੀ ਜਿਹੜੇ ਸੰਸਾਰਿਕ ਪਦਾਰਥ ਨੇ, ਸੰਸਾਰ ਦੇ ਵਿੱਚ ਚੀਜ਼ਾਂ ਨੇ ਤੇ ਆਪਣੇ ਹੰਕਾਰ ਹੈ ਜਿਹੜਾ, ਉਹਨਾਂ ਦੋਨਾਂ ਨੂੰ ਤਿਆਗਣਾ ਪਊ, ਉਹਨਾਂ ਨੂੰ ਛੱਡਣਾ ਪਊਗਾ ਤੇ ਛੱਡ ਕੇ ਆਪਣੇ ਆਪ ਨੂੰ ਪਹਿਚਾਨਣਾ ਪਊਗਾ। ਤੇ ਜਦੋਂ ਆਪਣੇ ਆਪ ਨੂੰ ਪਛਾਣੂਗਾ ਤਾਂ ਇਸ ਤਰ੍ਹਾਂ ਉਹਨੂੰ ਕੀ ਹੈ, ਮਦਦ ਹੋਊਗੀ ਪਰਮਾਤਮਾ ਦੇ ਨਾਲ ਮਿਲਣ ਦੇ ਵਿੱਚ, ਸੌਖਾ ਹੋਊਗਾ ਪਰਮਾਤਮਾ ਦੇ ਨਾਲ ਮਿਲਣਾ।